ਇਹ ਵੀ ਹੇਅਰ ਜਿਹੜੇ ਨੇ ਝੜਦੇ ਨੇ ਜਾਂ ਤੁਹਾਡੇ ਹੇਅਰ ਜਿਹੜੇ ਨੇ ਸਮੇਂ ਤੋਂ ਪਹਿਲਾਂ ਵਾਈਟ ਹੋਣੇ ਸ਼ੁਰੂ ਹੋ ਗਏ ਨੇ ਜਾਂ ਤੁਹਾਡੇ ਜਿਹੜੇ ਹੇਅਰ ਨੇ ਬਿਲਕੁਲ ਵੀ ਲੰਬੇ ਨਹੀਂ ਹੋ ਰਹੇ, ਬਿਲਕੁਲ ਹੀ ਘੁੰਗਰਾਲੇ ਪਏ ਨੇ, ਬਿਲਕੁਲ ਸੌਫਟ ਨਹੀਂ ਹੈਗੇ, ਤੇ ਤੁਹਾਨੂੰ ਇੱਕ ਬਹੁਤ ਹੀ ਵਧੀਆ ਤੇਲ ਦੱਸਦੇ ਹਾਂ। ਇਸ ਨੂੰ ਬਣਾ ਕੇ ਤੁਸੀਂ ਡੇਲੀ ਅਪਲਾਈ ਕਰਨਾ। ਡੇਲੀ ਜੇ ਨਹੀਂ ਕਰ ਸਕਦੇ, ਹਫਤੇ 'ਚ ਤਿੰਨ ਵਾਰੀ ਲਗਾ ਕੇ ਫਿਰ ਤੁਸੀਂ ਉਹਦੀ ਸਿਰ ਦੀ ਮਸਾਜ ਕਰਕੇ ਤੇ ਕਿਸ ਤਰੀਕੇ ਨਾਲ ਤੁਸੀਂ ਫਿਰ ਸਿਰ ਨੂੰ ਆਪਣੇ ਨੂੰ ਵਾਸ਼ ਕਰਨਾ ਹੈ, ਕਿਹੜੀ ਚੀਜ਼ ਨਾਲ ਕਰਨਾ ਹੈ, ਕਿੱਦਾਂ ਇਹ ਬਣਾਉਣਾ ਹੈ, ਕਿਹੜੀਆਂ ਚੀਜ਼ਾਂ ਬਣਾ ਕੇ ਇਹ ਤੇਲ ਜਿਹੜਾ ਮੈਂ ਘਰੇ ਹੀ ਇਹ ਬਣਾ ਕੇ ਮੇਰੇ ਬੱਚੇ ਵੀ ਲਗਾਉਂਦੇ ਆ, ਮੈਂ ਵੀ ਲਗਾਉਂਦੀ ਹਾਂ। ਇਹਦੇ ਨਾਲ ਮੇਰੇ ਵਾਲ ਦੇਖੋ ਬਿਲਕੁਲ ਲੰਬੇ ਪਏ ਨੇ, ਬਿਲਕੁਲ ਵੀ ਝੜਦੇ ਨਹੀਂ ਹੈਗੇ। ਜਿਹੜੀ ਹੇਅਰ ਫਾਲ ਦੀ ਪ੍ਰੋਬਲਮ ਹੁੰਦੀ, ਹੇਅਰ ਝੜਦੇ ਨੇ, ਉਹ ਬਿਲਕੁਲ ਹੀ ਨਹੀਂ ਝੜਦੇ ਹੈਗੇ। ਔਰ ਹੇਅਰ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਗਏ ਸੀ, ਹੁਣ ਮੇਰੇ ਬਲੈਕ ਹੋਣੇ ਦੁਬਾਰਾ ਤੋਂ ਸ਼ੁਰੂ ਹੋ ਗਏ ਨੇ। ਤੇ ਇਹ ਬਹੁਤ ਹੀ ਵਧੀਆ ਪਾਵਰਫੁਲ ਤੇਲ ਹੈ। ਇਹਨੂੰ ਘਰੇ ਬਣਾ ਕੇ ਆਪਾਂ ਕਿਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਤੇਲ ਬਣ ਕੇ ਰੈਡੀ ਹੋ
ਜਾਣਾ। ਲੋਹੇ ਦੀ ਕੜਾਹੀ, ਲੋਹੇ ਦੀ ਕੜਾਹੀ ਜਿਹੜੀ ਹੁੰਦੀ ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਆਇਰਨ ਹੁੰਦਾ ਹੈ ਤੇ ਕਲਰ ਵੀ ਇੱਕਦਮ ਵਧੀਆ ਨਿੱਖਰ ਕੇ ਆਉਂਦਾ ਜਿਹੜੀ ਵੀ ਚੀਜ਼ ਇਹਦੇ ਵਿੱਚ ਆਪਾਂ ਬਣਾਈਏ, ਠੀਕ ਹੈ। ਤੇ ਉਹਦੇ ਵਿੱਚ ਪਾਇਆ ਮੈਂ ਤੇਲ, ਤੇਲ ਪਾਇਆ ਮੈਂ ਯਾਨੀ ਕਿ ਆਂਵਲੇ ਦਾ। ਤੁਸੀਂ ਸਰਸੋਂ ਦਾ ਤੇਲ ਵੀ ਪਾ ਸਕਦੇ ਹੋ, ਤੁਸੀਂ ਚਾਹੇ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਤੇਲ ਲੱਗਦਾ। ਅਰੰਡੀ ਦਾ ਤੇਲ ਵੀ ਪਾ ਸਕਦੇ ਹੋ, ਤਿਲਾਂ ਦਾ ਤੇਲ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਪਾਇਆ ਹੈਗਾ ਏ ਯਾਨੀ ਕਿ ਆਂਵਲੇ ਦਾ ਤੇਲ ਔਰ ਥੋੜ੍ਹਾ ਜਿਹਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ, ਠੀਕ ਹੈ। ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਕੜਾਹੀ ਵਿੱਚ ਪਾ ਕੇ ਗਰਮ ਕਰ ਲਿਆ। ਉਸ ਤੋਂ ਬਾਅਦ ਇਹ ਦੇਖੋ, ਮੈਂ ਕੱਦੂਕਸ਼ ਕੀਤੇ ਸੀਗੇ ਆਂਵਲੇ, ਚਾਰ ਤੋਂ ਪੰਜ ਆਂਵਲੇ ਨੇ ਮੈਂ ਕੱਦੂਕਸ ਕੀਤੇ ਹੋਏ ਸੀਗੇ। ਤੁਸੀਂ ਚਾਹੇ ਤਾਂ ਸੁੱਕੇ ਆਂਵਲੇ ਵੀ ਲੈ ਸਕਦੇ ਹੋ। ਮੇਰੇ ਕੋਲ ਦੂਸਰੇ ਆਂਵਲੇ ਪਏ ਸੀ, ਮੈਂ ਕੱਦੂਕਸ ਕਰਕੇ ਕੱਲ੍ਹ ਥੋੜ੍ਹੇ ਧੁੱਪ ਦੇ ਵਿੱਚ ਸੁਕਾ ਲਏ ਸੀਗੇ। ਵੈਸੇ ਜ਼ਿਆਦਾ ਤਾਂ ਨਹੀਂ ਸੁੱਕੇ, ਥੋੜ੍ਹੇ ਹੈ ਗਿੱਲੇ ਹੀ ਹੈ, ਤੇ ਉਹ ਪਾਏ ਨੇ। ਦੂਸਰਾ ਪਾਉਣਾ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ। ਕੜ੍ਹੀ ਪੱਤਾ ਆਪਣੇ ਵਾਲਾਂ ਵਾਸਤੇ ਬਹੁਤ ਵਧੀਆ ਹੁੰਦਾ, ਵਾਲਾਂ ਨੂੰ ਝੜਨ ਤੋਂ ਬਚਾਉਂਦਾ ਹੈ, ਵਾਲਾਂ ਦੀ ਗਰੋਥ ਜਿਹੜੀ ਵਧਣ ਵਿੱਚ ਕਾਰਗਿਲ ਹੈ। ਤੇ ਜਿਹੜਾ ਆਂਵਲਾ ਹੁੰਦਾ ਆਪਣੇ ਵਾਲਾਂ ਨੂੰ ਕਲਰ ਦਿੰਦਾ ਹੈ ਤੇ ਇੱਕਦਮ ਵਾਲ ਜਿਹੜੇ ਮਜ਼ਬੂਤ ਕਰ ਦਿੰਦਾ ਹੈ, ਠੀਕ ਹੈ। ਫਿਰ ਪਾਣੀ ਆਪਾਂ ਇਹਦੇ ਵਿੱਚ ਕਲੌਂਜੀ, ਜਿਹੜੀ ਆਪਾਂ ਅਚਾਰ 'ਚ ਕਲੌਂਜੀ ਪਾਉਂਦੇ ਹਾਂ ਨਾ, ਉਹ ਕਲੌਂਜੀ ਜਿਹੜੀ ਮੈਂ ਪੀਸ ਕੇ ਪਾਊਡਰ ਬਣਾ ਲਿਆ ਸੀਗਾ। 4-5 ਚਮਚੇ ਮੈਂ ਪਾ ਲਏ ਆ ਉਹਦੇ ਵਿੱਚ ਕਲੌਂਜੀ ਦੇ। ਆਪਣੇ ਤੇਲ ਦੇ ਅਕੋਰਡਿੰਗ ਤੁਸੀਂ ਪਾਉਣਾ, ਜਿੰਨਾ ਕੁ ਤੁਸੀਂ ਬਣਾ ਸਕਦੇ ਹੋ। ਫਿਰ ਮੈਂ ਪਾਇਆ ਮੇਥੀ ਦਾਣਾ, ਮੇਥੀ ਦਾਣਾ ਪੀਸ ਕੇ ਪਾਉਣਾ, ਠੀਕ ਹੈ। ਪੀਸ ਕੇ ਇਹਦਾ ਪਾਊਡਰ 3 ਤੋਂ 4 ਚਮਚੇ ਮੈਂ ਉਹ ਪਾ ਲਿਆ। ਹੁਣ ਇਹਨੂੰ ਓਨੀ ਦੇਰ ਪੱਕਣ ਦਿਓ ਜਿੰਨੀ ਦੇਰ ਇਹ ਕੜ ਕੜ ਕੇ ਕਾਲਾ ਸ਼ਾਹ ਨਹੀਂ ਹੋ ਜਾਂਦਾ ਤੇ ਤੇਲ ਨਹੀਂ ਛੱਡ ਜਾਂਦਾ, ਠੀਕ ਹੈ। ਕਿਉਂਕਿ ਇਹ ਪੱਕਣ ਵਿੱਚ ਥੋੜ੍ਹਾ ਟਾਈਮ ਲੱਗਦਾ, ਅੱਧਾ ਘੰਟਾ ਪੂਰਾ ਇਹਨੂੰ ਪੱਕਣ ਵਿੱਚ ਲੱਗਦਾ ਹੈ। ਹੌਲੀ ਹੌਲੀ ਥੋੜ੍ਹੀ ਥੋੜ੍ਹੀ ਅੱਗ 'ਤੇ ਆਪਾਂ ਇਹਨੂੰ ਜਾਣੀ ਕਿ ਮੱਧਮ ਜਿਹੀ ਅੱਗ 'ਤੇ, ਜ਼ਿਆਦਾ ਤੇਜ਼ ਵੀ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਸਲੋਅ ਵੀ ਨਹੀਂ ਹੋਣੀ ਚਾਹੀਦੀ। ਚੰਗੀ ਤਰ੍ਹਾਂ ਇਹਨੂੰ ਆਪਾਂ ਪਕਾਉਣਾ ਜਿੰਨਾ ਚਿਰ ਇਹ ਕਾਲਾ ਨਹੀਂ ਹੋ ਜਾਂਦਾ, ਇਹ ਸੜ ਨਹੀਂ ਜਾਂਦਾ ਜਿਹੜਾ ਮਟੀਰੀਅਲ ਆਪਾਂ ਪਾਇਆ ਹੈ। ਤੁਸੀਂ ਦੇਖ ਲਿਆ, ਸਿਰਫ ਚਾਰ ਚੀਜ਼ਾਂ ਨੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਹੋ, ਠੀਕ ਹੈ। ਪਿਆਜ਼ ਵੀ ਬਹੁਤ ਹੁੰਦੇ ਨੇ ਵਾਲਾਂ ਨੂੰ ਸਿਲਕੀ ਕਰਨ ਵਿੱਚ। ਇਹ ਜਿਹੜਾ ਤੇਲ ਬਣ ਕੇ ਤਿਆਰ ਹੋਣਾ, ਨਾ ਤੁਹਾਨੂੰ ਕੋਈ ਡਾਈ ਲਗਾਉਣ ਦੀ ਜ਼ਰੂਰਤ ਪੈਣੀ, ਨਾ ਕੋਈ ਤੁਹਾਨੂੰ ਮਹਿੰਦੀ ਲਗਾਉਣ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਇਹ ਝੰਜਟ ਨਾ ਮੈਨੂੰ ਵੀ ਕਰਨਾ ਬੜਾ ਹੀ ਔਖਾ ਲੱਗਦਾ। ਤੇਲ ਹੁੰਦਾ ਹੈ, ਨਾਲੇ ਤਾਂ ਮਸਾਜ ਹੋ ਜਾਂਦੀ। ਅੱਜ ਕੱਲ੍ਹ ਮਸਾਜ ਕਰਨੀ ਸਾਰਿਆਂ ਨੇ ਛੱਡ ਦਿੱਤੀ, ਮਸਾਜ ਬਹੁਤ ਜ਼ਰੂਰੀ ਹੁੰਦੀ ਹੈ ਜਾਣੀ ਕਿ ਹੇਅਰ ਵਾਸਤੇ। ਤੇ ਆਹ ਦੇਖੋ, ਇਸ ਤਰੀਕੇ ਨਾਲ ਕੁਛ ਇਹ ਕਾਲਾ ਸ਼ਾਹ ਹੋ ਗਿਆ ਕੜ੍ਹ ਕੜ੍ਹ ਕੇ। ਦੇਖੋ, ਪੂਰਾ ਅੱਧਾ ਘੰਟਾ ਲੱਗਿਆ ਇਹਨੂੰ ਕੜ੍ਹਨ ਨੂੰ ਤੇ ਇਹਨੂੰ ਸੜਨ ਨੂੰ, ਠੀਕ ਹੈ। ਤੇ ਜੇ ਦੇਖੋ, ਪੱਕ ਪੱਕ ਕੇ ਕਾਲਾ ਸ਼ਾਹ ਹੋ ਗਿਆ, ਤੇਲ ਛੱਡ ਗਿਆ ਏ, ਠੀਕ ਹੈ। ਤੇ ਇਸ ਤੇਲ ਨੇ ਹੀ ਆਪਣੇ ਹੇਅਰ ਨੂੰ ਕਮਾਲ ਕਰਨੀ ਹੈ, ਠੀਕ ਹੈ। ਤੁਸੀਂ ਇਸ ਤੇਲ ਨੂੰ ਕੀ ਕਰਨਾ ਹੈ? ਪੂਰੀ ਰਾਤ ਛੱਡ ਦੇਣਾ, ਮਤਲਬ ਕਿ ਇਹਦੇ ਵਿੱਚ ਹੀ। ਦੂਸਰੇ ਦਿਨ ਤੁਸੀਂ ਛਾਣ ਲੈਣਾ, ਛਾਣ ਕੇ ਆਇਲ ਜਿਹੜਾ ਇਹ ਕੱਢ ਲੈਣਾ। ਤੁਸੀਂ ਇਸ ਤਰੀਕੇ ਨਾਲ ਪੁਣ ਲੈਣਾ ਛਾਣਨੀ ਵਿੱਚ। ਪੁਣਨ ਤੋਂ ਬਾਅਦ ਇਹ ਤੇਲ ਦੇਖੋ, ਤੇਲ ਦਾ ਕਲਰ ਦੇਖੋ, ਕਾਲਾ ਸ਼ਾਹ ਤੇਲ ਹੋ ਗਿਆ ਏ। ਇੰਨਾ ਵਧੀਆ ਤੇਲ ਹੈ, ਨਾ ਤੇ ਇਹਦਾ ਰੰਗ ਜਿਹੜਾ ਆਪਣੀ ਸਕਿਨ ਨੂੰ ਚੜ੍ਹਦਾ ਏ, ਨਾ ਹੀ ਇਹ ਕੋਈ ਹਾਨੀਕਾਰਕ ਹੁੰਦਾ। ਤੇ ਇਹ ਤੇਲ ਬਣ ਕੇ ਆਪਣੇ ਵਾਲਾਂ ਲਈ ਤਿਆਰ ਹੋ ਗਿਆ ਹੈ। ਤੁਸੀਂ ਇਹਨੂੰ ਇਸਤੇਮਾਲ ਕਰਦੇ ਰਹੋ, 2 ਮਹੀਨੇ ਲਗਾਤਾਰ ਇਸਤੇਮਾਲ ਕਰਕੇ ਦੇਖੋ, ਤੁਹਾਡੇ ਵਾਲ ਦੇਖਿਓ ਆਪਣੇ ਆਪ ਕਾਲੇ ਹੋਣੇ ਸ਼ੁਰੂ ਹੋ ਜਾਣੇ ਨੇ। ਜਿਹੜੇ ਅੱਗੇ ਉਮੀਦ ਹੁੰਦੀ ਕਿ ਇਹ ਵਾਈਟ ਹੋ ਜਾਣੇ ਨੇ, ਉਹ ਵੀ ਆਪਣੇ ਕਾਲੇ ਸ਼ੁਰੂ ਹੋ ਜਾਂਦੇ ਨੇ ਹੋਣੇ। ਬੱਚੇ ਵੀ ਪਰੇਸ਼ਾਨ ਨੇ ਅੱਜ ਕੱਲ੍ਹ, ਬੱਚੇ ਵੀ ਲਗਾਉਣ, ਵੱਡੇ ਵੀ ਲਗਾਉਣ। ਚਲੋ ਉਮਰ ਦੇ ਹਿਸਾਬ ਨਾਲ ਮੰਨਿਆ ਕਿ ਹੋ ਜਾਂਦੇ ਆ ਵਾਲ ਚਿੱਟੇ, ਕੋਈ ਖਾਸ ਵੱਡੀ ਗੱਲ ਨਹੀਂ, ਪਰ ਉਮਰ ਤੋਂ ਪਹਿਲਾਂ ਜਿਹਨਾਂ ਦੇ ਵਾਲ ਜਿਹੜੇ ਵਾਈਟ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਬੜੀ ਸਮੱਸਿਆ ਹੁੰਦੀ ਹੈ। ਜਿੰਨੀ ਆਪਾਂ ਡਾਈ ਲਗਾਵਾਂਗੇ ਤਾਂ ਸਗੋਂ ਜ਼ਿਆਦਾ ਵਾਲ ਜਿਹੜੇ ਆਪਣੇ ਚਿੱਟੇ ਹੁੰਦੇ ਨੇ, ਠੀਕ ਹੈ, ਵਾਈਟ ਹੁੰਦੇ ਨੇ। ਇਸ ਕਰਕੇ ਡਾਈ ਬਿਲਕੁਲ ਨਹੀਂ ਲਗਾਉਣੀ ਚਾਹੀਦੀ। ਇਸ ਤਰੀਕੇ ਨਾਲ ਘਰੇਲੂ ਜਿਹੜੇ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ ਹੁਣੇ ਨਾਲ ਹੀ। ਬਾਕੀ ਤੁਸੀਂ ਜਿਹੜਾ ਮਟੀਰੀਅਲ ਹੈ, ਇਹਨੂੰ ਸੱਟਣਾ ਨਹੀਂ ਹੈਗਾ। ਇਸੇ ਤਰੀਕੇ ਹੀ ਇਹ ਦੇਖੋ, ਕੜਾਹੀ ਦੇ ਵਿੱਚ ਪਾ ਕੇ ਰੱਖੋ। ਲੋਹੇ ਦੀ ਕੜਾਹੀ ਸਭ ਤੋਂ ਵਧੀਆ, ਲੋਹੇ ਦਾ ਹੀ ਭਾਂਡਾ ਲੈਣਾ ਤੁਸੀਂ, ਠੀਕ ਹੈ। ਮਟੀਰੀਅਲ ਐਦਾਂ ਹੀ ਰੱਖ ਲੈਣਾ ਹੈ ਪਾ ਕੇ। ਜਦੋਂ ਤੁਹਾਡਾ ਤੇਲ ਉਹ ਖਤਮ ਹੋ ਗਿਆ, ਇਹਦੇ ਵਿੱਚ ਫਿਰ ਥੋੜ੍ਹਾ ਤੇਲ ਪਾਓ, ਫਿਰ ਇਹਨੂੰ ਚੰਗੀ ਤਰ੍ਹਾਂ ਉਬਾਲੋ ਤੇ ਚੰਗੀ ਤਰ੍ਹਾਂ।
ਤਾਂ ਹਾਂਜੀ, ਉਮੀਦ ਹੈ ਕਿ ਤੁਸੀਂ ਸਾਰੀ ਵੀਡੀਓ ਜਿਹੜੀ ਹੈ ਵਧੀਆ ਤਰੀਕੇ ਨਾਲ ਦੇਖੀ ਹੈ, ਤੁਹਾਨੂੰ ਵਧੀਆ ਤਰੀਕੇ ਨਾਲ ਪਤਾ ਚੱਲ ਗਿਆ ਤੇਲ ਬਣਾਉਣ ਦੀ ਵਿਧੀ। ਇਸ ਤੇਲ ਨੂੰ ਹੁਣ ਮੈਂ ਇਸ ਟਾਈਮ ਲਗਾਇਆ ਹੋਇਆ, ਕੱਲ੍ਹ ਨੂੰ ਜਾ ਕੇ ਮੈਂ ਆਪਣੇ ਵਾਲ ਜਿਹੜੇ ਨੇ ਨਾ ਵਾਸ਼ ਕਰਾਂਗੀ। ਮੈਂ ਪੂਰੀ ਨਾਈਟ ਨੂੰ ਲਗਾ ਕੇ ਰੱਖਾਂਗੀ। ਸ਼ਾਮ ਟਾਈਮ ਹੈ, ਸ਼ਾਮ ਟਾਈਮ ਨੂੰ ਮੈਂ ਲਗਾ ਲਿਆ ਹੈ, ਹੁਣ ਪੂਰੀ ਰਾਤ ਲਗਾ ਕੇ ਰੱਖਾਂਗੀ, ਸਵੇਰੇ ਜਾ ਕੇ ਸਿਰ ਨੂੰ ਵਾਸ਼ ਕਰਾਂਗੀ। ਬਿਲਕੁਲ ਵਾਲ ਜਿਹੜੇ ਨੇ ਬਿਲਕੁਲ ਸੌਫਟ ਹੋ ਜਾਂਦੇ ਨੇ ਤੇ ਕਿੰਨੇ ਸੌਖੇ ਤਰੀਕੇ ਨਾਲ ਇਹ ਤੇਲ ਬਣ ਜਾਂਦਾ। ਆਮ ਆਪਣੇ ਘਰਾਂ ਵਿੱਚ ਉਹ ਚੀਜ਼ਾਂ ਪਈਆਂ ਹੁੰਦੀਆਂ ਨੇ, ਕੋਈ ਮਹਿੰਗੀਆਂ ਨਹੀਂ ਹੈਗੀਆਂ। ਇੰਨੇ ਇੰਨੇ ਮਹਿੰਗੇ ਆਪਾਂ ਸ਼ੈਂਪੂ ਤੇਲ ਵਰਤਦੇ ਹਾਂ, ਉਹਨਾਂ ਨੂੰ ਬਿਲਕੁਲ ਨਾ ਵਰਤੋ, ਕਿਉਂਕਿ ਉਹਨਾਂ ਵਿੱਚ ਹੁੰਦਾ ਕੈਮੀਕਲ, ਉਹ ਜ਼ਿਆਦਾ ਤੁਹਾਡੇ ਵਾਲਾਂ ਨੂੰ ਝਾੜ ਦਿੰਦਾ ਹੈ ਔਰ ਤੁਹਾਡੇ ਵਾਲ ਬਿਲਕੁਲ ਹੀ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ ਔਰ ਗੰਜਾਪਣ ਆਉਣਾ ਸ਼ੁਰੂ ਹੋ ਜਾਂਦਾ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਤੇਲ ਬਣਾ ਕੇ ਇਹਦੀ ਮਸਾਜ ਕਰੋ ਔਰ ਆਪਣੇ ਹੇਅਰ ਤੇ ਲਗਾਓ। ਵਾਲ ਕਾਲੇ, ਮਜ਼ਬੂਤ, ਲੰਬੇ, ਲੌਂਗ ਔਰ ਇੰਨੇ ਸੋਹਣੇ ਸੌਫਟ ਹੋ ਜਾਣਗੇ ਨਾ, ਤੁਸੀਂ ਯਕੀਨ ਮੰਨਿਓ। ਜਿਨ੍ਹਾਂ ਦੇ ਇਸ ਜਗ੍ਹਾ ਤੋਂ ਵਾਲ ਝੜ ਚੁੱਕੇ ਨੇ, ਜਿਹੜੇ ਭੈਣਾਂ ਦੇ ਇਹਨਾਂ ਦੇ ਵਾਲ ਝੜੇ ਹੋਏ ਨੇ, ਉਹ ਵੀ ਵਾਪਸ ਆਉਣੇ ਸ਼ੁਰੂ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਮੇਰੇ ਥੋੜ੍ਹੇ ਥੋੜ੍ਹੇ ਵਿੱਚ ਵਾਈਟ ਨਜ਼ਰ ਆ ਰਹੇ ਨੇ। ਇਹ ਤੇਲ ਲਗਾਉਂਦੀ ਪਈ ਹਾਂ, ਬਹੁਤ ਜ਼ਿਆਦਾ ਹੋ ਗਏ ਸੀਗੇ, ਕਿਉਂਕਿ ਮੈਨੂੰ ਨਜ਼ਲੇ ਦੀ ਪ੍ਰੋਬਲਮ ਸੀ। ਕਿ ਜਦ ਦਾ ਮੈਂ ਤੇਲ ਇਸਤੇਮਾਲ ਕਰ ਰਹੀ ਹਾਂ, ਮੇਰੇ ਫਿਰ ਤੋਂ ਦੁਬਾਰਾ ਤੋਂ ਕਾਲੇ ਵਾਲ ਸ਼ੁਰੂ ਹੋ ਗਏ ਨੇ ਆਉਣੇ। ਮੈਂ ਡਾਈ ਬਿਲਕੁਲ ਨਹੀਂ ਲਗਾਉਂਦੀ, ਨਾ ਹੀ ਮੈਂ ਡਾਈ ਵੀ ਕੋਈ ਕੈਮੀਕਲ ਵਾਲੀ ਚੀਜ਼ ਲਗਾਉਂਦੀ ਹਾਂ, ਬਸ ਇਹ ਤੇਲ ਦਾ ਇਸਤੇਮਾਲ ਕਰਦੀ ਹਾਂ। ਇਹਦੇ ਤੇਲ ਦੇ ਨਾਲ ਹੀ ਮੇਰੇ ਵਾਲ ਜਿਹੜੇ ਦੁਬਾਰਾ ਤੋਂ ਕਾਲੇ ਹੋਣੇ ਸ਼ੁਰੂ ਹੋ ਗਏ ਨੇ ਔਰ ਲੰਬੇ। ਔਰ ਦੇਖ ਲਓ, ਇਸ ਉਮਰ ਦੇ ਵਿੱਚ ਵੀ ਲੰਬੇ, ਦੇਖੋ ਤੁਸੀਂ ਦੇਖ ਸਕਦੇ ਹੋ, ਇਸ ਉਮਰ ਵਿੱਚ ਵੀ ਲੰਬਾਈ ਵੱਧ ਰਹੀ ਵਾਲਾਂ ਦੀ।
ਬਹੁਤ ਹੀ ਪਾਵਰਫੁੱਲ ਇਹ ਵਾਲਾ ਤੇਲ ਹੈ। ਤੁਸੀਂ ਵੀ ਇਸ ਤੇਲ ਨੂੰ ਬਣਾ ਕੇ ਲਗਾਉਣਾ ਸ਼ੁਰੂ ਕਰ ਦਿਓ, ਤੁਹਾਡੇ ਵੀ ਵਾਲ ਜਿਹੜੇ ਨੇ 100 ਸਾਲ ਤੱਕ ਕਾਲੇ ਰਹਿਣਗੇ, ਮਜ਼ਬੂਤ ਰਹਿਣਗੇ। ਔਰ ਵਾਲਾਂ ਦੇ ਨਾਲ ਜਿਹੜਾ ਹੁੰਦਾ ਨਾ, ਬੰਦੇ ਦੀ ਪਰਸਨੈਲਿਟੀ ਹੁੰਦੀ, ਵਾਲ ਹੋਣ ਤਾਂ ਚਿਹਰਾ ਵੀ ਸੋਹਣਾ ਲੱਗਦਾ ਔਰ ਪਰਸਨੈਲਿਟੀ ਜਿਹੜੀ ਦੁੱਗਣੀ ਤਿੱਗਣੀ ਹੋ ਜਾਂਦੀ ਹੈ, ਏਜ ਚਾਹੇ ਜਿਹੜੀ ਮਰਜ਼ੀ ਹੋਵੇ। ਤੁਸੀਂ ਦੇਖ ਸਕਦੇ ਹੋ ਮੇਰੇ ਵਾਲ ਬਿਲਕੁਲ ਸੌਫਟ ਤੇ ਬਿਲਕੁਲ ਮੁਲਾਇਮ ਪਏ ਨੇ। ਦੇਖ ਸਕਦੇ ਹੋ ਕਿੰਨੀ ਲੰਬਾਈ ਹੈ ਵਾਲਾਂ ਦੀ, ਦੋ ਗੁੱਤਾਂ ਵੀ ਕਰ ਸਕਦੀ ਹਾਂ ਮੈਂ। ਵੀਡੀਓ ਅੱਛੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਇਦਾਂ ਦੇ ਹੋਰ ਵੀਡੀਓ ਦੇਖਣ ਲਈ ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਮਿਲ ਜਾਏਗੀ, ਅਗਰ ਤੁਸੀਂ ਵੀਡੀਓ ਨੂੰ ਲਾਈਕ ਔਰ